ਸਟਾਰਟ। ਉਪਰੋਕਤ ਵਿਸ਼ੇ ਤੇ ਆਪ ਦਾ ਧਿਆਨ ਦਿਵਾਉਂਦੇ ਹੋਏ ਮੈਨੂੰ ਇਹ ਲਿਖਣ ਦੀ ਆਗਿਆ ਹੋਈ ਹੈ ਕਿ ਐਮਰਜੈਂਸੀ ਦੌਰਾਨ ਮਿਲਟਰੀ ਸੇਵਾ ਜੁਆਇਨ ਕਰਨ ਵਾਲਿਆਂ ਨੂੰ ਮਿਲਟਰੀ ਵਿੱਚੋਂ ਰਿਲੀਜ਼ ਹੋਣ ਉਪਰੰਤ ਮੁੜ ਸਥਾਪਿਤ ਕਰਨ ਹਿੱਤ ਸਰਕਾਰ ਨੇ ਸਾਬਕਾ ਫੌਜੀਆਂ ਲਈ ਸਿਵਲ ਸੇਵਾਵਾਂ ਵਿੱਚ ਅਸਾਮੀਆਂ ਰਿਜ਼ਰਵ ਕੀਤੀਆਂ ਹੋਈਆਂ ਹਨ ਡੰਡੀ। ਇਸ ਮੰਤਵ ਲਈ ਸਰਕਾਰ ਵੱਲੋਂ ਬਕਾਇਦਾ ਤੌਰ ਤੇ ਨਿਯਮਾਵਲੀ ਬਣਾਈ ਹੋਈ ਹੈ ਡੰਡੀ। ਇਸ ਨਿਯਮਾਵਲੀ ਦੇ ਨਿਯਮ ਤਿੰਨ ਦੋ ਅਨੁਸਾਰ ਸਿਵਲ ਸੇਵਾਵਾਂ ਵਿੱਚ ਅਸਾਮੀਆਂ ਪੁਰ ਕਰਨ ਸਮੇਂ ਜੇਕਰ ਰਿਲੀਜ਼ਡ ਆਰਮੀ ਪਰਸੋਨਲ ਲਈ ਰਾਖਵੀਆਂ ਅਸਾਮੀਆਂ ਵਾਸਤੇ ਯੋਗ ਉਮੀਦਵਾਰਾਂ ਦੀ ਅਣਹੋਂਦ ਕਾਰਨ ਕਿਸੇ ਸਾਲ ਇਹ ਅਸਾਮੀਆਂ ਖਾਲੀ ਰਹਿ ਜਾਂਦੀਆਂ ਹਨ, ਤਾਂ ਉਹਨਾਂ ਨੂੰ ਦੂਜੀਆਂ ਅਣਰਾਖਵੀਆਂ ਅਸਾਮੀਆਂ ਵਾਂਗ ਆਰਜ਼ੀ ਤੌਰ ਤੇ ਭਰਿਆ ਜਾ ਸਕਦਾ ਹੈ ਡੰਡੀ। ਇਸ ਸਬੰਧ ਵਿੱਚ ਅਧੀਨ ਸੇਵਾਵਾਂ ਚੋਣ ਬੋਰਡ ਵੱਲੋਂ ਇਹ ਗੱਲ ਸਰਕਾਰ ਦੇ ਨੋਟਿਸ ਵਿੱਚ ਲਿਆਂਦੀ ਗਈ ਹੈ ਕਿ ਜਦੋਂ ਰਿਲੀਜ਼ਡ ਆਰਮੀ ਪਰਸੋਨਲ ਕੈਟਾਗਰੀ ਦੇ ਯੋਗ ਉਮੀਦਵਾਰ ਉਪਲਬਧ ਨਾ ਹੋਣ ਕਾਰਨ ਰਾਖਵੀਆਂ ਅਸਾਮੀਆਂ ਲਈ ਬੋਰਡ ਵੱਲੋਂ ਜਨਰਲ ਸ਼੍ਰੇਣੀ ਦੇ ਉਮੀਦਵਾਰਾਂ ਦੇ ਨਾਂ ਸੰਬੰਧਿਤ ਵਿਭਾਗਾਂ ਨੂੰ ਸਿਫਾਰਸ਼ ਕੀਤੇ ਜਾਂਦੇ ਹਨ, ਤਾਂ ਉਹਨਾਂ ਵੱਲੋਂ ਅਜਿਹੇ ਉਮੀਦਵਾਰਾਂ ਨੂੰ ਨਿਯੁਕਤੀ ਪੱਤਰ ਦੇਣ ਤੋਂ ਇਨਕਾਰ ਕਰ ਦਿੱਤਾ ਜਾਂਦਾ ਹੈ ਅਤੇ ਪਹਿਲਾਂ ਤਦਅਰਥ ਤੌਰ ਤੇ ਕੀਤੀਆਂ ਨਿਯੁਕਤੀਆਂ ਨੂੰ ਜਾਰੀ ਰੱਖਿਆ ਜਾਂਦਾ ਹੈ ਡੰਡੀ। ਇਸ ਸਬੰਧ ਵਿੱਚ ਇਹ ਸਪਸ਼ਟ ਰੂਪ ਵਿੱਚ ਸਮਝ ਲੈਣਾ ਚਾਹੀਦਾ ਹੈ ਕਿ ਕਿਸੇ ਵੀ ਵਿਭਾਗ ਵੱਲੋਂ ਕੀਤੀ ਅਜਿਹੀ ਕਾਰਵਾਈ ਨਾ ਕੇਵਲ ਅਣਉਚਿਤ ਹੀ ਹੈ, ਸਗੋਂ ਇਹ ਉਪਰੋਕਤ ਨਿਯਮਾਂ ਦੀ ਸਪਸ਼ਟ ਉਲੰਘਣਾ ਵੀ ਹੈ ਡੰਡੀ। ਇਸ ਲਈ ਇਹ ਬੇਨਤੀ ਕੀਤੀ ਜਾਂਦੀ ਹੈ ਕਿ ਜਦੋਂ ਰਿਲੀਜ਼ਡ ਆਰਮੀ ਪਰਸੋਨਲ ਲਈ ਰਾਖਵੀਂ ਕਿਸੇ ਅਸਾਮੀ ਤੇ ਨਿਯੁਕਤੀ ਲਈ ਕੋਈ ਯੋਗ ਉਮੀਦਵਾਰ ਉਪਲਬਧ ਨਾ ਹੋਣ ਦੀ ਸੂਰਤ ਵਿੱਚ ਅਧੀਨ ਸੇਵਾਵਾਂ ਚੋਣ ਬੋਰਡ ਜਾਂ ਪੰਜਾਬ ਲੋਕ ਸੇਵਾ ਕਮਿਸ਼ਨ ਵੱਲੋਂ ਜਨਰਲ ਸ਼੍ਰੇਣੀ ਦੇ ਉਮੀਦਵਾਰ ਦੀ ਸਿਫਾਰਿਸ਼ ਕੀਤੀ ਜਾਂਦੀ ਹੈ, ਤਾਂ ਉਸ ਨੂੰ ਨਿਯੁਕਤ ਕਰਨ ਤੋਂ ਇਨਕਾਰ ਨਾ ਕੀਤਾ ਜਾਵੇ, ਸਗੋਂ ਉਸ ਨੂੰ ਤੁਰੰਤ ਨਿਯੁਕਤੀ ਪੱਤਰ ਜਾਰੀ ਕਰ ਦਿੱਤਾ ਜਾਵੇ ਡੰਡੀ। ਪਰ ਅਜਿਹੇ ਨਿਯੁਕਤੀ ਪੱਤਰ ਵਿੱਚ ਇਹ ਗੱਲ ਸਪੱਸ਼ਟ ਕਰ ਦਿੱਤੀ ਜਾਵੇ ਕਿ ਉਸ ਦੀ ਇਹ ਨਿਯੁਕਤੀ ਰਿਲੀਜ਼ਡ ਆਰਮੀ ਪਰਸੋਨਲ ਲਈ ਰਿਜ਼ਰਵ ਅਸਾਮੀ 'ਤੇ ਕੀਤੀ ਗਈ ਹੈ ਅਤੇ ਆਰਜ਼ੀ ਹੈ। ਡੰਡੀ। ਪੰਜਾਬ ਸਰਕਾਰ ਦੇ ਗਜ਼ਟੀ ਪੱਤਰ ਮਿਤੀ ਅੱਠ ਚਾਰ ਬਿਆਸੀ ਰਾਹੀਂ ਇਹ ਹਦਾਇਤਾਂ ਜਾਰੀ ਕੀਤੀਆਂ ਗਈਆਂ ਹਨ ਕਿ ਕਿਸੇ ਰਿਲੀਜ਼ਡ ਜਾਂ ਡਿਸਚਾਰਜਡ ਫੌਜੀ ਦੇ ਕਿਸੇ ਅਸਾਮੀ 'ਤੇ ਨਿਯੁਕਤੀ ਲਈ ਲੋੜੀਂਦੀਆਂ ਸ਼ਰਤਾਂ ਪੂਰੀਆਂ ਨਾ ਕਰਨ ਦੀ ਸੂਰਤ ਵਿੱਚ ਉਸ ਦੇ ਇੱਕ ਪੁੱਤਰ ਜਾਂ ਪੁੱਤਰੀ ਨੂੰ ਸਾਬਕਾ ਫੌਜੀਆਂ ਲਈ ਰਾਖਵੀਂ ਅਸਾਮੀ 'ਤੇ ਨਿਯੁਕਤ ਕੀਤਾ ਜਾ ਸਕਦਾ ਹੈ। ਡੰਡੀ। ਇਸ ਮਾਮਲੇ ਨੂੰ ਮੁੜ ਵਿਚਾਰ ਕੇ ਇਹ ਫੈਸਲਾ ਕੀਤਾ ਗਿਆ ਹੈ ਕਿ ਜੇਕਰ ਕੋਈ ਸਾਬਕਾ ਫੌਜੀ ਸਾਬਕਾ ਫੌਜੀਆਂ ਲਈ ਰਾਖਵੀਂ ਕਿਸੇ ਅਸਾਮੀ 'ਤੇ ਨਿਯੁਕਤੀ ਲਈ ਲੋੜੀਂਦੀਆਂ ਸ਼ਰਤਾਂ ਪੂਰੀਆਂ ਨਹੀਂ ਕਰਦਾ, ਤਾਂ ਉਸ ਅਸਾਮੀ 'ਤੇ ਨਿਯੁਕਤੀ ਲਈ ਲੋੜੀਂਦੀਆਂ ਸ਼ਰਤਾਂ ਪੂਰੀਆਂ ਕਰਨ ਵਾਲੇ ਉਸਦੇ ਇੱਕ ਆਸ਼ਰਿਤ ਬੱਚੇ ਨੂੰ ਨਿਯੁਕਤ ਕੀਤਾ ਜਾ ਸਕਦਾ ਹੈ, ਪਰ ਸਾਬਕਾ ਫੌਜੀ ਦਾ ਜਿਹੜਾ ਆਸ਼ਰਿਤ ਬੱਚਾ ਇਹਨਾਂ ਨਿਯਮਾਂ ਅਧੀਨ ਬਿਨੈ ਪੱਤਰ ਦੇਵੇਗਾ, ਉਹ ਆਪਣੇ ਬਿਨੈ ਪੱਤਰ ਨਾਲ ਨਾਲ ਨੱਥੀ ਪ੍ਰੋਫਾਰਮੇ ਵਿੱਚ ਇੱਕ ਸਰਟੀਫਿਕੇਟ ਸ਼ਾਮਿਲ ਕਰੇਗਾ, ਤਾਂ ਜੋ ਉਕਤ ਹਦਾਇਤਾਂ ਵਿੱਚ ਅੰਕਿਤ ਸੁਵਿਧਾਵਾਂ ਦੀ ਦੁਰਵਰਤੋਂ ਨਾ ਹੋ ਸਕੇ। ਡੰਡੀ। ਇਹ ਸਰਟੀਫਿਕੇਟ ਜਾਰੀ ਕਰਨ ਦਾ ਅਧਿਕਾਰ ਸਕੱਤਰ ਜ਼ਿਲ੍ਹਾ ਸੈਨਿਕ ਬੋਰਡ ਨੂੰ ਦਿੱਤਾ ਜਾ ਰਿਹਾ ਹੈ, ਤਾਂ ਜੋ ਨਿਯੁਕਤੀ ਅਧਿਕਾਰੀ ਨੂੰ ਇਸ ਸੰਬੰਧ ਵਿੱਚ ਕੋਈ ਪੁੱਛ ਪੜਤਾਲ ਕਰਨ ਦੀ ਲੋੜ ਨਾ ਪਵੇ। ਡੰਡੀ। ਪੰਜਾਬ ਸਰਕਾਰ ਦੇ ਗਜ਼ਟੀ ਪੱਤਰ ਮਿਤੀ ਚੌਵੀ ਅੱਠ ਛਿਆਸੀ ਰਾਹੀਂ ਪ੍ਰਾਇਰਟੀ ਸੰਬੰਧੀ ਸਾਰੀਆਂ ਹਦਾਇਤਾਂ ਸੰਕਲਿਤ ਕੀਤੀਆਂ ਗਈਆਂ ਹਨ। ਡੰਡੀ। ਇਸ ਸੰਬੰਧ ਵਿੱਚ ਮੈਨੂੰ ਇਹ ਲਿਖਣ ਦਾ ਆਦੇਸ਼ ਹੋਇਆ ਹੈ ਕਿ ਪ੍ਰਾਇਰਟੀ ਸੰਬੰਧੀ ਹਦਾਇਤਾਂ ਕੇਵਲ ਕਲਾਸ ਤਿੰਨ ਅਤੇ ਕਲਾਸ ਚਾਰ ਦੀਆਂ ਅਸਾਮੀਆਂ ਭਰਨ ਤੱਕ ਹੀ ਸੀਮਤ ਹਨ। ਡੰਡੀ। ਇਹਨਾਂ ਹਦਾਇਤਾਂ ਤਹਿਤ ਕਲਾਸ ਇੱਕ ਅਤੇ ਕਲਾਸ ਦੋ ਵਿੱਚ ਨਿਯੁਕਤੀਆਂ ਨਹੀਂ ਕੀਤੀਆਂ ਜਾ ਸਕਦੀਆਂ। ਡੰਡੀ। ਪਰ ਪੰਜਾਬ ਲੋਕ ਸੇਵਾ ਕਮਿਸ਼ਨ ਨੇ ਕੁਝ ਅਜਿਹੀਆਂ ਉਦਾਹਰਨਾਂ ਸਰਕਾਰ ਦੇ ਨੋਟਿਸ ਵਿੱਚ ਲਿਆਂਦੀਆਂ ਹਨ, ਜਿਨ੍ਹਾਂ ਅਨੁਸਾਰ ਕਈ ਵਿਭਾਗ ਇਹਨਾਂ ਹਦਾਇਤਾਂ ਅਧੀਨ ਕਲਾਸ ਇੱਕ ਅਤੇ ਦੋ ਦੀਆਂ ਅਸਾਮੀਆਂ ਕਮਿਸ਼ਨ ਦੇ ਅਧਿਕਾਰ ਖੇਤਰ ਵਿੱਚੋਂ ਕੱਢ ਕੇ ਨਿਯੁਕਤੀਆਂ ਕਰੀ ਜਾ ਰਹੇ ਹਨ। ਡੰਡੀ। ਅਜਿਹਾ ਕਰਨਾ ਸਰਕਾਰ ਦੀਆਂ ਉਕਤ ਹਦਾਇਤਾਂ ਦੇ ਵਿਰੁੱਧ ਹੈ। ਡੰਡੀ। ਇਸ ਲਈ ਮੁੜ ਬੇਨਤੀ ਕੀਤੀ ਜਾਂਦੀ ਹੈ ਕਿ ਪ੍ਰਾਇਰਟੀ ਸੰਬੰਧੀ ਹਦਾਇਤਾਂ ਅਧੀਨ ਕੇਵਲ ਕਲਾਸ ਤਿੰਨ ਅਤੇ ਕਲਾਸ ਚਾਰ ਦੀਆਂ ਅਸਾਮੀਆਂ ਤੇ ਹੀ ਨਿਯੁਕਤੀ ਕੀਤੀਆਂ ਜਾਇਆ ਕਰਨ। ਡੰਡੀ। ਇਹਨਾਂ ਹਦਾਇਤਾਂ ਦੀ ਉਲੰਘਣਾ ਦੀ ਸੂਰਤ ਵਿੱਚ ਅੱਗੇ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਡੰਡੀ।